ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਸੱਤ ਹੀਫਰ ਵੈੜਾਂ ਸੇਲ ਲਈ ਲੈ ਕੇ ਆਂਦੇ, ਸੱਤੇ ਬਾਈ ਟੌਪ ਕਲਾਸ ਨੇ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਕਰ ਲੈਣੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਈ ਡਾਕਟਰ।
ਹੋਰ ਕਾਲੇ ਠੀਕ ਹੋ? ਵਧੀਆ।
ਵਧੀਆ ਵਧੀਆ ਬਈ।
ਕਿਵੇਂ ਚੱਲਦਾ ਕੰਮ ਕਾਰ?
ਕੰਮ ਵਧੀਆ ਚੱਲੀ ਜਾਂਦਾ ਬਈ।
ਚਲੋ ਨਾਮ ਤੇ ਐਡਰੈਸ ਬੋਲ।
ਨਾਂ ਕਾਲਾ ਬਈ, ਪਿੰਡ ਛੰਨਾ ਗੁਲਾਬ ਸਿੰਘ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਹੂੰ ਨੇੜੇ ਪਿੰਡ ਬਾਈ?
ਨੇੜੇ ਆਪਾਂ ਨੂੰ ਭਦੌੜ ਸ਼ਹਿਰ ਤੇ ਭਾਈ ਰੂਪਾ।
ਮੋਬਾਈਲ ਨੰਬਰ ਬੋਲ।
ਬਾਹਠ ਤਿੰਨ ਪਚਾਨਵੇਂ ਸਤਵੰਜਾ ਛੇ ਬੱਤੀ।
ਹੂੰ ਠੀਕ ਆ ਬਾਈ। ਬਾਈ ਕਾਲੇ ਸੱਤ ਵੈੜਾਂ ਨੇ ਫਿਰ?
ਹਾਂ, ਸੱਤ ਬੱਸੀਆਂ ਡਾਕਟਰ ਅੱਜ ਆਪਣੇ ਕੋਲੇ।
ਸੱਤੀ ਖੀਰੀਆਂ ਨੇ ਦੰਦਾਂ ਚੋਂ?
ਛੱਤੇ ਦੰਦੋਂ ਖੀਰੀਆਂ, ਚਾਰ ਹੀ ਥਾਣਾ।
ਠੀਕ ਆ ਬਾਈ, ਤੇ ਮੌਕੇ ਤੱਕ ਦੀ ਵੀ ਗਾਰੰਟੀ ਆ?
ਹਾਂ ਹਾਂ, ਗਾਰੰਟੀ ਡਾਕਟਰ।
ਠੀਕ ਆ। ਸੀਮਨ ਦਾ ਬਾਈ ਕਹਿੰਦਾ ਨਾਮ ਆਪਾਂ ਲੈਣਾ ਕੋਈ ਨਹੀਂ, ਤੇ ਰਿਕਾਰਡ ਵੈਸੇ ਸਾਰੀਆਂ ਦੇ ਚੰਗੇ ਹੀ ਆ।
ਡਾਕਟਰ ਬੱਚੇ ਦੇਖੋ ਅੱਜ ਸਾਰੇ ਬੱਚੇ ਗੁਲਾਬੀ ਨੱਕਾਂ ਵਾਲੇ।
ਹੂੰ ਸਹੀ ਗੱਲ ਆ ਬਾਈ। ਬਰੀਡ ਆਪ ਬੋਲੂਗੀ ਮੂੰਹੋਂ, ਕੱਲੀ ਕੱਲੀ ਦਿਖਾਵਾਂਗੇ, ਕੁਆਲਿਟੀ ਫੁੱਲ ਹੈਗੀ।
ਹਾਂ, ਪ੍ਰਿੰਟ ਬਰੀਡ
ਤੇ ਕਿਹੜੀ ਬੱਚੀ ਤੋਂ ਸ਼ੁਰੂ ਕਰੀਏ ਬਾਈ? ਇਹ ਤੁਸੀਂ ਕਰ ਲਾ ਬਾਈ।
ਐ ਤੋਂ ਹੀ ਕਰ ਲੈਣਾ ਡਾਕਟਰ।
ਕਿੰਨੀ ਕੁ ਉਮਰ ਹੈ ਬੱਚੇ ਦੀ?
ਇਹਦੀ ਉਮਰ ਹੋਊਗੀ ਦਸ ਕੁ ਮਹੀਨੇ ਡਾਕਟਰ ਬੱਚੇ ਦੀ।
ਦਸਾਂ ਮਹੀਨਿਆਂ ਦੀ ਉਮਰ, ਫੇਸ ਦੀ ਬਿਊਟੀ, ਕੱਦ ਲੈ, ਨਾਸਾਂ ਜਮਾ ਗੁਲਾਬੀ ਆ ਕਿ ਨਹੀਂ?
ਹੂੰ ਫੇਸ ਫੂਸ ਦਿਖਾਏ ਡਾਕਟਰ, ਦੇਖੀ ਨੱਕ ਗੁਲਾਬੀ, ਹਾਂ ਚਿੱਟਾ ਮੱਥਾ, ਜਾਤ ਕੁਆਲਿਟੀ ਜਮਾ ਫੁੱਲ ਬਰੀਡ ਹੈਗੀ, ਪਲੀ ਵੀ ਬੱਸੀ ਆ ਪੂਰੀ,
ਹੂੰ ਸਹੀ ਗੱਲ ਆ ਬਾਈ। ਹਾਂ ਪੂਰੀ ਪਲੀ ਬੱਚੀ ਆ, ਪ੍ਰਿੰਟ ਪ੍ਰਿੰਟ ਦੇਖ ਕਰਮ ਵਾਲੀ ਦਾ ਇੱਕ ਨੰਬਰ।
ਪ੍ਰਿੰਟ ਪ੍ਰਿੰਟ ਚਮਕ ਪੂਰੀ ਫੁੱਲ ਆ ਬੱਚਿਆਂ ਦੇ ਡਾਕਟਰ ਅੱਜ।
ਸਹੀ ਗੱਲ ਆ ਬਾਈ। ਚਾਰ ਥਣ ਹੋਣਗੇ ਨਾ?
ਚਾਰ ਹੀ ਥਾਣਾ ਡਾਕਟਰ।
ਚਾਰ ਥਣ ਹੋਣਗੇ, ਨੇੜੇ ਤੋਂ ਚੈੱਕ ਲਵਾ ਵੀ ਦਿੰਦੇ ਆ। ਤੇ ਵੈਸੇ ਬਾਈ ਕਹਿੰਦਾ ਆਪਣੀ ਘਰ ਤੱਕ ਦੀ ਕੋਈ ਚੱਕਰ ਨਹੀਂ, ਗਾਰੰਟੀ ਵੀ ਆ। ਠੀਕ ਹੈ,
ਜੇ ਮਾੜਾ ਮੋਟਾ ਉੱਨੀ ਇੱਕੀ ਆਉਂਦੀ ਆ ਬੱਸੀ ਜੋ ਆਪਾਂ ਵੀਡੀਓ 'ਚ ਦੱਸਾਂਗੇ ਡਾਕਟਰ।
ਠੀਕ ਆ ਬਾਈ।
ਹਾਂ ਬਾਕੀ ਐ ਪ੍ਰਿੰਟ ਪ੍ਰਿੰਟ ਬਹੁਤ ਜ਼ਿਆਦਾ ਚੰਗੇ ਆ, ਬਰੀਕ ਆ ਬੱਸੀਆਂ ਸਾਰੀਆਂ ਅੱਜ।
ਹੂੰ ਸਹੀ ਗੱਲ ਆ ਬਾਈ। ਟੀਕਾ ਛੇਤੀ ਹੀ ਲੈ ਲਓ ਹਨਾ।
ਹਾਂ ਛੇ ਤੂੰ ਡਾਕਟਰ ਬਸ ਦੋ ਮਹੀਨੇ ਸੇਵਾ ਕਰਕੇ।
ਹਾਂ ਟੀਕੇ ਦੇ ਤਕਰੀਬਨ ਕਾਬਲ। ਤੋਰਾ ਚੈੱਕ ਕਰੋ, ਪ੍ਰਿੰਟ ਬਰੀਟ ਤੇ ਮੁੱਲ ਬਾਈ ਦੇ ਜਮਾਂ ਜ- ਹਾਂ ਲੈ ਪਿੱਛੇ ਤੋਂ ਚੌੜੀ ਚੌੜੀ ਦੇਖ ਹਨਾ।
ਪ੍ਰਿੰਟ ਹੀ ਵਾਲੇ ਚੰਗੇ ਡਾਕਟਰ ਬੱਸੀਆਂ ਦੇ। ਹਾਂ ਪੂਰੀ ਫੁੱਲ ਚੌੜੀ ਆ ਦੇ, ਲੱਤਾਂ ਲੁੱਤਾਂ ਦੇ ਡਾਕਟਰ ਪੂਰੀਆਂ ਫੁੱਲ ਮਜ਼ਬੂਤ ਆ।
ਹੂੰ ਜਮਾਂ ਸਿੱਧੀ ਆ ਯਾਰ, ਕਿਆ ਬਾਤ ਆ। ਨਾੜਾਂ ਨੂੜਾਂ ਦੇਖ, ਲੱਤਾਂ ਤਾਂ ਐਂ ਚਮਕਦੀਆਂ, ਜਾਨ ਵਾਲੀ ਬੱਚੀ ਆ।
ਜਾਨ ਵਾਲੀ ਬੱਸੀ ਆ ਡਾਕਟਰ।
ਹੂੰ ਮੁੱਲ ਵੀਰੇ ਫੋਨ ਤੇ ਹੋ ਜੀ।
ਮੁੱਲ ਫੋਨ ਤੇ ਹੋਣਗੇ ਡਾਕਟਰ, ਹੋਣਗੇ ਜਾਇਜ਼ ਜੀ।
ਠੀਕ ਆ ਬਾਈ, ਬਾਹਲਾ ਮੁੱਲ ਨਹੀਂ ਕਰਦੇ, ਮੁੱਲ ਬਾਈ ਕਹਿੰਦਾ ਜਮਾਂ ਜਾਇਜ਼ ਰੱਖਾਂਗੇ। ਮੁੱਲ ਖੈਰ ਪਹਿਲਾਂ ਹੀ ਬਾਈ ਦੇ ਜਾਇਜ਼ ਹੀ ਹੁੰਦੇ ਆ, ਖਿੱਚ ਕੇ ਮੁੱਲ ਹੋਊਗਾ। ਅੱਗੇ ਆ ਗਿਆ ਦੋ ਨੰਬਰ ਤੇ ਡਾਇਮੰਡ ਪੀਸ, ਬਿਊਟੀ ਦੇ।
ਆਹ ਦੇਖ ਡਾਕਟਰ ਡਾਇਮੰਡ ਪੀਸ ਆ ਗਿਆ ਨਗੀਨਾ ਦੇ, ਕੰਨ ਛੋਟਾ, ਬੂਥੀ ਦੇ ਇਹਦੀ ਵੀ ਗੁਲਾਬੀ ਆ ਤੇ ਮੱਥਾ ਦੇਖ ਲੈ ਚਿੱਟਾ, ਤੇ ਜਾਤ ਬਰੀਡ ਕੰਨਾਂ ਤਾਂ ਮੰਨ ਕੇ ਚੱਲ ਕੋਈ ਅੰਤ ਹੀ ਨਹੀਂ ਬੱਸੀ ਦਾ।
ਹੂੰ ਸਹੀ ਗੱਲ ਆ। ਹੂੰ ਅੰਤ ਹੀ ਨਹੀਂ ਕੋਈ, ਨਾਸਾਂ ਗੁਲਾਬੀ, ਬੋਦੀ ਬਾਦੀ ਬਾਹਲੀ ਚੰਗੀ ਆ, ਪ੍ਰਿੰਟ ਦੇਖ।
ਪੱਧਰ ਆ ਜਮਾ, ਪਲੀ ਵੀ ਬੱਸੀ ਆ ਪੂਰੀ। ਹਾਂ ਪ੍ਰਿੰਟ ਪ੍ਰਿੰਟ ਹੀ ਬਾਹਲਾ ਚੰਗਾ ਡਾਕਟਰ।
ਇਹ ਟੀਕੇ ਦੇ ਤਕਰੀਬਨ ਕਾਬਲੀ ਆ ਨਾ।
ਇਹ ਤਾਂ ਮੰਨ ਕੇ ਚੱਲ ਡਾਕਟਰ ਕਾਬਲੀ ਆ ਮਹੀਨੇ ਖੰਡ ਚ।
ਹੂੰ ਸਹੀ ਗੱਲ ਆ। ਬਸ ਥਣ ਝੋਲੀ ਚੈੱਕ ਕਰਵਾਉਣਾ, ਪਿੱਛੇ ਤੋਂ ਚੌੜੀ ਦੇਖ, ਪਲੀ ਵੀ ਫੁੱਲ ਆ, ਜਾਨ ਵਾਲੀ ਬੱਚੀ ਆ, ਇਹੋ ਜੀ ਗੱਲ ਨਹੀਂ।
ਚਾਰ ਹੀ ਥਾਣਾ, ਥਾਣਾ ਦਿਖਾ ਦਿਓ। ਬਾਕੀ ਆਹ ਦੇਖੋ ਲੱਤਾਂ ਲੁੱਤਾਂ ਪੂਰੀਆਂ ਮਜ਼ਬੂਤ ਆ, ਚੌੜੀ ਪੂਰੀ ਹੈਗੀ, ਫੁੱਲ ਚੌੜੀ ਆ ਦੇਖ। ਹਾਂ ਹਾਂ
ਤੇ ਝੋਲੀ ਦੇਖੋ ਲੈ, ਚਾਰ ਥਣ ਬਲ ਬੁਲ ਪੂਰੇ ਆ ਕਰਮ ਵਾਲੀ ਦੇ। ਕਿਆ ਬਾਤ, ਉੱਤੋਂ ਪੱਧਰ ਹਨਾ ਜਮਾ।
ਜਮਾ ਪੱਧਰਾ ਡਾਕਟਰ,
ਪ੍ਰਿੰਟ ਹੀ ਬਾਹਲੇ ਚੰਗੇ ਆ ਯਾਰ, ਬਰੀਡ ਤਾਂ ਮੂੰਹੋਂ ਬੋਲਦੀ ਆ, ਜਿੰਨਾ ਬੋਲ ਲਾ।
ਬਰੀਡ ਤਾਂ ਡਾਕਟਰ ਦੱਸੂਗੀ ਵੀ ਹੈਗੀ ਆ ਮੈਂ।
ਸਹੀ ਗੱਲ ਆ। ਹੂੰ ਜਿੰਨਾ ਬੋਲ ਲਈਏ ਓਨਾ ਥੋੜਾ ਕਿ ਨਹੀਂ ਬਾਈ?
ਦੇਖ ਜਾਤ ਬੱਸੀ ਦੀ, ਓਨਾ ਹੀ ਥੋੜਾ ਹੈਗਾ, ਕਹਿਣ ਦੀ ਲੋੜ ਹੀ ਨਹੀਂ ਡਾਕਟਰ, ਇਹਦੇ ਸਾਹਮਣੇ ਆ ਜਾਣਾ, ਹਰੇਕ ਦੇ ਸਾਹਮਣੇ ਆ ਜਾਣਾਗਾ।
ਕਹਿਣ ਦੀ ਲੋੜ ਹੀ ਨਹੀਂ ਬਾਹਲਾ ਕੁਛ। ਸਹੀ ਗੱਲ ਆ, ਸਹੀ ਗੱਲ ਆ ਬਾਈ। ਦੰਦਾਂ ਚੋਂ ਖੀਰੀਆਂ ਨਾ।
ਦੰਦਾਂ ਚੋਂ ਖੀਰਾਂ ਡਾਕਟਰ, ਚੈੱਕ ਵੀ ਕਰਾ ਦਿੰਨੇ ਆਪਾਂ।
ਹੂੰ ਦੰਦ ਕੋਈ ਚੱਕਰ ਨਹੀਂ, ਜਿਵੇਂ ਕੱਦ ਚੰਗਾ ਗਾ, ਐ ਨਹੀਂ ਹੈਗਾ ਵੀ ਜਮਾ ਖੀਰੀ ਆ ਬਾਈ।
ਹਾਂ, ਕੱਚੀ ਖੀਰੀ ਹੈ ਦੇਖ ਜਮਾ,
ਕਿਆ ਬਾਤ ਆ ਬਾਈ।
ਦੰਦਾਂ ਤੇ ਥਣਾਂ ਤੇ ਗਾਰੰਟੀ ਹੋਊ ਡਾਕਟਰ ਘਰ ਤੱਕ ਅਗਲੇ ਦੇ।
ਹੂੰ ਠੀਕ ਆ। ਤੇ ਬਾਹਲਾ ਮੁੱਲ ਨਹੀਂ ਕਰਦੇ, ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਰੱਖਾਂ, ਖਿੱਚ ਕੇ ਮੁੱਲ ਹੋ।
ਮੁੱਲ ਜਾਇਜ਼ ਹੀ ਕਰਾਂਗੇ, ਬਸ ਹੋਣਗੇ ਥੋੜਾ ਜਿਹਾ ਬੱਸੀਆਂ ਦੇ ਹਿਸਾਬ ਨਾਲ, ਬਰੀਡ ਦੇ ਹਿਸਾਬ ਨਾਲ,
ਸਹੀ ਗੱਲ ਆ ਬਾਈ। ਹੂੰ ਕੁਆਲਿਟੀ ਇੱਕ ਨਾ।
ਬਰੀਡ ਦੇ ਹਿਸਾਬ ਨਾਲ ਵੀ ਖਿੱਚ ਕੇ ਮੁੱਲ ਹੋਣਗੇ, ਕੋਈ ਐਂ ਬਾਹਲੇ ਨਹੀਂ ਗਏ ਜੇ ਬਰੀਡ ਚੰਗੀ ਆ।
ਠੀਕ ਆ। ਹੂੰ ਠੀਕ ਆ।
ਹਾਂ, ਉਹੋ ਜਿਹੇ ਮੁੱਲ ਹੀ ਕਰਾਂਗੇ।
ਅੱਗੇ ਬਾਈ ਕਿਹੜੀ?
ਨੰਬਰ ਤੇ ਬੱਚਾ ਆ ਗਿਆ,
ਤਿੰਨ ਨੰਬਰ ਤੇ ਬੱਚਾ ਆ ਗਿਆ ਬਾਈ। ਬੱਚਾ ਕਾਹਦਾ ਯਾਰ, ਨਗੀਨਾ ਹੀ ਆ ਕਿ ਨਹੀਂ?
ਬਸ ਨਗੀਨੇ ਹੀ ਆ ਡਾਕਟਰ। ਨੱਕ ਇਹਦਾ ਵੀ ਦੇਖ ਥੋੜਾ ਜਿਹਾ ਗੁਲਾਬੀ ਚੌਂਦਾ।
ਕਿਆ ਬਾਤ, ਇੱਕ ਦੂਜੀ ਤੋਂ ਵੱਧ ਕੇ ਆ ਸਾਰੀਆਂ।
ਹਾਂ ਹਾਂ ਹਾਂ, ਕੰਨ ਜਮਾ ਛੋਟਾ, ਜਾਤ ਬਰੀਡ, ਚਿੱਟਾ ਮੱਥਾ,
ਬਿਊਟੀ ਦੇਖ, ਨਾਸਾਂ ਗੁਲਾਬੀ। ਹੂੰ ਆਏ ਦੇ ਪੀਸ ਬਾਈ ਬਹੁਤ ਘੱਟ ਮਿਲਦੇ ਆ ਤੇ ਮੰਗ ਇਹਨਾਂ ਦੀ ਫੁੱਲ ਆ, ਮੁੱਲ ਬਾਈ ਦੇ ਜਮਾਂ ਜਾਇਜ਼ ਹੁੰਦੇ ਆ, ਖਿੱਚ ਕੇ ਮੁੱਲ ਹੁੰਦੇ ਆ।
ਕਬੂਤਰ ਨੂੰ ਜਾਗਦਾ ਬੱਚਾ,
ਬੱਚੇ 'ਚ ਕੋਈ ਘਾਟ ਦਿਖਾ ਦੇ ਹਨਾ ਬਾਈ।
ਕਿਸੇ ਪਾਸੋਂ ਘਾਟ ਨਹੀਂ ਡਾਕਟਰ।
ਹੂੰ ਸਹੀ ਗੱਲ,
ਪ੍ਰਿੰਟ ਮੰਨ ਕੇ ਚੱਲ ਪਲਿਆ ਵਾ ਬੱਚਾ ਪੂਰਾ ਪੱਧਰ ਪੁੱਧਰ ਤੇ ਜਮਾ ਸਾਰੇ ਪਾਸੋਂ ਓਕੇ ਆ ਬੱਚਾ।
ਸਹੀ ਆ।
ਥਣ ਦਿਖਾ ਦਿਓ ਡਾਕਟਰ,
ਹੂੰ ਬਾਕੀ ਝੋਲੀ ਦਿਖਾਉਂਦੇ ਆ, ਝੋਲੀ ਬੜੀ ਚੰਗੀ ਆ ਕਰਮਾਂ ਦੀ।
ਥਣ ਇਹਦੇ ਚਾਰ ਹੀ ਹੈਗੇ, ਮੰਨ ਕੇ ਚੱਲ ਕੋਈ ਨਿਸ਼ਾਨ ਨਹੀਂ ਆ, ਮਾੜੇ ਊਂ ਉਹ ਜਾਗਦੇ ਜ਼ਖਮ ਜੇ ਮਾੜੇ ਦਾਣੇ ਜੇ, ਉਹ ਹੈ ਨਹੀਂ, ਇਹ ਥਣ ਨਹੀਂ ਬਣਦੇ ਇਹ।
ਹਾਂ ਇਹਦਾ ਕੋਈ ਚੱਕਰ ਨਹੀਂ, ਇਹਦਾ ਕੋਈ ਚੱਕਰ ਨਹੀਂ। ਹਾਂ ਝੋਲੀ ਇੱਕ ਨੰਬਰ, ਥਣ ਨਹੀਂ ਬੰਨਦੇ ਉਹ ਤਾਂ ਪਿੱਛੇ।
ਬੱਚਾ ਵੇਖ ਡਾਕਟਰ ਤੂੰ ਬੱਚਾ,
ਹੂੰ ਉੱਤੋਂ ਪੱਧਰ ਪ੍ਰਿੰਟ ਬਰੀਟ, ਖੜਨੀ ਖੁੜਨੀ ਬੱਚੀ ਦੀ।
ਖੜਨੀ ਖੁੜਨੀ ਡਾਕਟਰ ਊਂ ਵੀ ਪੂਰਾ ਸੀਲ ਹੈਗਾ।
ਬਾਕੀ ਸੁਭਾਅ ਬੜਾ ਠੰਡਾ ਹਨਾ।
ਹਾਂ, ਠੰਡਾ ਸੁਭਾਅ ਹੈਗਾ, ਕੋਈ ਭੱਜ ਨੱਠ ਜੀ ਨਹੀਂ ਕਰਦਾ।
ਹੂੰ ਬੜਾ ਠੰਡਾ ਸੁਭਾਅ। ਸਹੀ ਗੱਲ ਆ ਬਈ। ਤੇ ਮੁੱਲ ਜਾਇਜ਼ ਹੋਊਗਾ ਨਾ, ਬਾਹਲਾ ਮੁੱਲ ਨਹੀਂ ਕਰਦੇ।
ਮੁੱਲ ਜਾਇਜ਼ ਹੋਊ ਡਾਕਟਰ।
ਮੁੱਲ ਬਾਈ ਕਹਿੰਦਾ ਜਮਾਂ ਜਾਇਜ਼ ਰੱਖਾਂਗੇ, ਖਿੱਚ ਕੇ ਮੁੱਲ ਰੱਖਾਂਗੇ, ਬਰੀਡ ਦੇ ਹਿਸਾਬ ਨਾਲ ਮੁੱਲ ਹੋਊਗਾ। ਖੜਨੀ ਤੋਰਾ ਇੱਕ ਨੰਬਰ ਆ, ਥੱਲੇ ਤੋਂ ਨਾੜ ਹੁਣੀ ਚਮਕਣ ਲੱਗ ਗਈ ਦੁੱਧ ਵਾਲੀ ਹਨਾ।
ਨਾੜ ਦੇਖ ਡਾਕਟਰ ਤੂੰ, ਆਹ ਦੇਖ ਕਿੰਨੀ ਮੋਟੀ ਨਾੜ ਦੀਂਦੀ, ਦੇਖ ਆਹ।
ਹਾਂ ਹਨਾ, ਆ ਦੇ ਆਹ ਨਾੜ ਹੁਣੀ ਦੇਖਣ ਲੱਗ ਗਈ ਕਰਮ ਵਾਲੀ ਦੇ।
ਹਾਂ ਹਾਂ ਹਾਂ,
ਕਿਆ ਬਾਤ ਆ ਯਾਰ,
ਬਰੀਡ ਦਾ ਮੁੱਲ ਤਾਂ ਪੈਣੇ ਆ ਡਾਕਟਰ, ਪਤਾ ਲੱਗ ਹੀ ਜਾਂਦਾ ਸਾਹਮਣੇ ਜਿਹੜੀ ਬਰੀਡ ਆ ਗਈ ਨਾ।
ਪੈਣਾ ਹੀ ਆ ਬਈ। ਚੰਗੇ ਮੰਨ ਕੇ ਚੱਲ ਚੰਗਾ ਬੱਚਾ ਲਵਾਂਗੇ ਯਾਰ, ਗਾਹਾਂ ਬੱਚੇ ਚੰਗੇ ਆਉਣਗੇ, ਨਸਲ ਆਟੋਮੈਟਿਕ ਸੁਧਰਦੀ ਜਾਊ ਕਿ ਨਹੀਂ ਬਈ?
ਹਾਂ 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 ਡਾਕਟਰ,
ਹੂੰ ਅੱਗੇ ਆ ਗਿਆ ਚਾਰ ਨੰਬਰ ਹਨਾ।
ਚਾਰ ਨੰਬਰ ਤੇ ਬੱਚਾ ਡਾਕਟਰ
ਲੈ ਬਈ, ਬਈ ਕਾਪੀ ਜੀ ਆ ਸਾਰੇ, ਪਤਾ ਹੀ ਨਹੀਂ ਲੱਗਦਾ ਕਿਹੜਾ ਕਿਹੜਾ ਹਨਾ।
ਦੇਖ, ਮੈਂ ਜਮਾ ਇੱਕੋ ਜਿਹੇ ਬੱਚੇ ਡਾਕਟਰ, ਦੇਖ ਨੱਕ ਨੁੱਕ, ਮੱਥਾ ਚਿੱਟਾ, ਕੰਨ ਦੇਖ ਛੋਟਾ ਕੰਨ, ਬਾਕੀ ਜਾਤ ਬਰੀਡ ਸਾਰਾ ਓਕੇ ਆਈਆਂ ਬੱਸਾਂ।
ਹਾਂ ਲੈ ਨਾਸਾਂ ਗੁਲਾਬੀ ਬੋਦੀ ਵੱਲ। ਹੂੰ ਸਹੀ ਗੱਲ ਆ ਬਈ, ਇੱਕ ਨੰਬਰ ਬਰੀਡ ਆ, ਖੜਨੀ ਖੁੜਨੀ ਬੱਚੀ ਦੀ, ਚਾਰ ਥਣ ਹੋਣਗੇ, ਦੰਦੋਂ ਖੀਰੀ ਹੋ, ਗਰੰਟੀ ਆ, ਖੜਨੀ ਚੈੱਕ ਕਰੋ ਬੱਚੀ ਦੀ।
ਚੱਕਮਾ ਪੁੜਾ ਹੈਗਾ, ਚਾਰ ਹੀ ਥਾਣਾਗੇ। ਹਾਂ, ਜਮਾ ਪੱਧਰ ਪਿਆ ਬੱਚਾ।
ਸਹੀ ਗੱਲ ਆ ਬਈ। ਲੈ ਝੋਲੀ ਦਿਖਾ ਨੇ ਨੇੜ ਤੋਂ,
ਬਾਕੀ ਪ੍ਰਿੰਟ ਤਾਂ ਸਾਰੇ ਬੱਚਿਆਂ ਦੇ ਇੱਕੋ ਜਿਹੀ ਹੈ, ਕੋਈ ਮਾੜਾ ਮੋਟਾ ਹੀ ਫਰਕ ਹੈ ਡਾਕਟਰ।
ਇੱਕੋ ਜਿਹੀ ਆ। ਲੈ ਚਾਰ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਮੜੀ ਇੱਧਰ ਨੂੰ ਹੱਕ ਦੇ।
ਹੂੰ
ਲੈ ਦਿਖਾ ਦੇ ਤੋਰਾ ਤਾਰਾ। ਲੈ ਇੱਕ ਨੰਬਰ ਤੋਰਾ ਬਾਈ, ਕਿਆ ਬਾਤ ਆ। ਆਪ ਬੋਲਦਾ ਯਾਰ ਬੱਚਾ ਹਨਾ, ਜਿੰਨਾ ਬੋਲ ਲਾਂਗੇ ਉਹਨਾਂ ਥੋੜਾ ਹੈਗਾ।
ਬੱਚਾ ਹੈ ਹੀ ਡਾਕਟਰ ਬੜਾ ਚੰਗਾ ਹੈਗਾ।
ਪ੍ਰਿੰਟ ਪ੍ਰਿੰਟ ਦੇਖ ਕਰਮ ਵਾਲੀ ਦਾ, ਬਿਊਟੀਫੁੱਲ ਆ, ਤੁੰਨ ਤੁੰਨ ਕੇ ਭਰੀ ਆ।
ਹੂੰ ਬੜਾ ਚੰਗਾ ਬੱਚਾ ਹੈਗਾ। ਬਾਕੀ ਜਾਤ ਬਰੀਡ ਕਰਨ ਤਾਂ ਜਮਾ ਭਰੀਆਂ ਪਈਆਂ ਬੱਸਾਂ।
ਹੂੰ ਇੱਕ ਨੰਬਰ ਕੁਆਲਿਟੀ ਹੈ, ਬਰੀਡ ਫੁੱਲ। ਅੱਗੇ ਪੰਜ ਨੰਬਰ ਲਿਆਓ ਜੀ।
ਪੰਜ ਨੰਬਰ ਤੇ ਆ ਗਿਆ। ਲੈ ਆ ਵੀ ਬਰੀਡ ਸੇਮ ਆ ਯਾਰ ਜਮਾ ਹਨਾ, ਬਿਊਟੀ ਚੈੱਕ ਕਰ ਲਾ।
ਦੇਖ ਡਾਕਟਰ, ਐਂ ਲੱਗਦਾ ਵੀ ਉਹੀ ਬੱਸੀ ਆਈ ਜਾਂਦੀ ਹੈ ਵਾਰ-ਵਾਰ।
ਐਂ ਲੱਗਦਾ, ਪਤਾ ਹੀ ਨਹੀਂ ਲੱਗਦਾ, ਮੈਨੂੰ ਤਾਂ ਆਪ ਨਹੀਂ ਪਤਾ ਲੱਗਿਆ ਵੀ ਕਿਹੜੀ ਦਿਖਾਤੀ।
ਆਹ ਦੇ ਮੂੰਹ ਤੇ ਗੁਲਾਬੀ ਨੱਕ, ਕੰਨ, ਸਾਰੀ ਬਰੀਡ ਉਹੀ ਦਿਸੀ ਜਾਂਦੀ ਹੈ ਇੱਕ ਹੀ, ਜਮਾ ਸੇਮ ਹੀ ਆ।
ਹਾਂ ਸਹੀ ਗੱਲ ਆ, ਸਾਰੀਆਂ ਸੇਮ ਹੀ ਆ ਬਾਈ, ਜਿਵੇਂ ਮੰਨ ਕੇ ਚੱਲ ਛਾਂਟ ਕੇ ਲਈਆਂ ਹੁੰਦੀਆਂ ਨਾ ਕਿ ਹਾਂ ਛਾਂਟ ਕੇ ਲਿਆਉਂਦਾ ਬਾਈ, ਕਹਿੰਦਾ ਆਪਾਂ ਨਿਰਖ ਪਰਖ ਕੇ ਪੂਰੀ ਲਿਆਉਂਦੇ, ਚੰਗੀ ਚੀਜ਼ ਲਿਆਉਂਦੇ, ਮਾੜੀ ਚੀਜ਼ ਨਹੀਂ ਲਿਆਉਂਦੇ।
ਜਮਾ ਡਾਕਟਰ ਸਾਂਟ ਕੇ ਵਾਲਾ ਕੰਮ ਹੀ ਅੱਜ ਤਾਂ। ਹੂੰ
ਠੀਕ।
ਮਾੜੀ ਚੀਜ਼ ਡਾਕਟਰ ਵਿਕਦੀ ਨਹੀਂ ਹੁਣ, ਵਿਕਦੀ ਵੀ ਚੰਗੀ ਆ।
ਹੂੰ ਵੇਖਦੇ ਨੀ, ਸਹੀ
ਅਗਲਾ ਕਹਿੰਦਾ ਫਾਰਮ ਚਲਾਉਣਾ ਬਈ ਬੱਸੀਆਂ ਚੰਗੀਆਂ ਹੋਣ।
ਸਹੀ ਗੱਲ ਆ ਬਾਈ। ਹੂੰ ਮੰਨ ਕੇ ਚੱਲ ਯਾਰ ਹੁਣ ਬੱਚਾ ਅੱਜ ਆਪਾਂ ਲਿਆ ਮੂਹਰੇ ਹਨਾ ਲੱਖ ਡੂਢ ਲੱਖ ਦਾ ਵਿਕਿਆ ਹੀ ਨਾ, ਫਿਰ ਲੈਣ ਦਾ ਵੀ ਕੀ ਫਾਇਦਾ ਹਨਾ।
ਹਾਂ ਹਾਂ, ਮੂਹਰੇ ਤਿਆਰ ਹੈਗੀਆਂ ਬੱਸੀਆਂ ਡਾਕਟਰ ਜੀ। ਅੱਜ ਇਹਨਾਂ ਦੇ ਪੈਸੇ ਭਰਦੇ ਆਪਾਂ, ਆਉਂਦੇ ਸਾਲ ਨੂੰ ਬੱਸੀਆਂ ਇਹ ਮੰਨ ਕੇ ਚੱਲ ਵੀ ਜਿਵੇਂ ਮਰਜ਼ੀ ਪੈਸੇ ਵੱਟੀ ਆ ਇਹਨਾਂ ਦੇ।
ਹੂੰ ਸਹੀ ਗੱਲ ਆ। ਹੂੰ ਜਿਵੇਂ ਵੀਰੇ ਹੁਣ ਚਾਰ ਆ ਜਿਹੜਾ ਆਮ ਹੋ ਜਾਣਾ ਹਨਾ, ਠੀਕ ਆ ਕਿ ਨਹੀਂ, ਚਾਰ ਤੇ ਭਲ ਜਾਣਾ।
ਹਾਂ ਹਾਂ ਹਾਂ, ਬਾਕੀ ਹੁਣ ਤਾਂ ਇਹਨਾਂ ਦੀ ਮਿਹਨਤ ਹੀ ਥੋੜੀ ਡਾਕਟਰ, ਬਸ ਚਾਰ ਪੈ ਜਾਣੇ ਹੈਗੇ, ਚਾਰ ਤੋਂ ਬਾਅਦ ਕਿਹੜੀ ਮਿਹਨਤ ਇਹਨਾਂ ਦੀ।
ਹਾਂ ਮਿਹਨਤੀ ਥੋੜੀ ਚਾਰ, ਹਾਂ ਚਾਰ ਤੇ ਫੀਡ ਦੀ ਬਚਤ ਹੋ ਜੂ, ਚਾਰ ਨਾਲ ਹੀ ਰਾਜੀ ਹੋ ਜਾਣਗੀਆਂ, ਪਲ ਜਾਣਗੀਆਂ ਬੱਚੀਆਂ।
ਹਾਂ ਹਾਂ ਹਾਂ, ਰਾਜੀ ਇਹਦਾ ਡਾਕਟਰ ਆਉਂਦੇ ਸਾਲ ਨੂੰ ਬੱਸੀਆਂ ਮੰਨ ਕੇ ਚੱਲ ਸੂਣ ਦੇ ਤਿਆਰੀ 'ਚ ਹੋ ਜਾਣਗੀਆਂ ਇੱਕ ਸਾਲ ਨੂੰ।
ਹੂੰ ਤਿਆਰੀ 'ਚ ਹੋ ਜਾਣਗੀਆਂ ਬਾਈ, ਸਹੀ ਗੱਲ ਆ। ਤੇ ਮੁੱਲ ਖਿੱਚ ਕੀ ਹੋਊਗਾ, ਬਾਹਲਾ ਮੁੱਲ ਨਹੀਂ ਕਰਦੇ, ਮੁੱਲ ਜਾਇਜ਼ ਹੋਊਗਾ। ਬੱਚੀ ਇਹ ਵੀ ਚੰਗੀ ਆ, ਕੁਆਲਿਟੀ ਵਾਲੀ ਆ, ਪ੍ਰਿੰਟ ਬਰੀਟ, ਨਾਸਾਂ ਗੁਲਾਬੀ, ਸਾਰਾ ਕੁਝ ਓਕੇ ਆ ਬਾਈ।
ਲੰਮੀ ਲੰਮੀ ਬਹੁਤ ਆ ਡਾਕਟਰ, ਪੱਧਰ ਪੁੱਧਰ ਬਾਕੀ ਜਮਾ ਸਿੱਧੀ ਪਈ ਆ ਬੱਸੀ।
ਹੂੰ ਸਹੀ ਗੱਲ, ਬਰੀਕ ਵਾਲੀ ਆ, ਸਹੀ ਆ ਬਾਈ, ਵਾਲੀ ਬਰੀਕ ਆ ਕਰ।
ਬਾਕੀ ਊਂ ਬਰੀਕ ਆ ਗਈ, ਕੋਈ ਐ ਨਹੀਂ ਪੇਟ ਵਾਲੀ ਬੱਸੀ। ਹਾਂ ਹਾਂ,
ਹੂੰ ਅੱਗੇ ਲਿਆਓ ਛੇ ਨੰਬਰ ਬੱਚਾ ਜੀ। ਸਾਰੇ ਬੱਚੇ ਯਾਰ ਸੇਮ ਜੀ ਆ ਹਨਾ, ਇੱਕੋ ਜਿਹੇ ਬੱਚੇ ਆ, ਫੁੱਲ ਬਰੀਡ ਵਾਲੇ।
ਬਸ ਕੱਲਾ ਆਹੀ ਬੱਚਾ ਡਾਕਟਰ ਉਹ ਆ ਗਿਆ ਛੋਟਾ ਛੇ ਨੰਬਰ ਤੇ।
ਹੂੰ ਲੈ ਇਹਦੀ ਕਿੰਨੀ ਕੁ ਉਮਰ ਆ ਬਾਈ?
ਇਹਦੀ ਹੋਊਗੀ ਡਾਕਟਰ ਛੇ ਮਹੀਨਿਆਂ ਦੀ ਉਮਰ।
ਛੇ ਮਹੀਨਿਆਂ ਦੀ ਉਮਰ ਆ। ਫੇਸ ਦੇਖੋ, ਪ੍ਰਿੰਟ ਪ੍ਰਿੰਟ ਇੱਕ ਨੰਬਰ, ਬਰੀਡ ਫੁੱਲ, ਉੱਤੋਂ ਪੱਧਰ, ਖੜਨੀ ਖੁੜਨੀ ਚੈੱਕ ਕਰ ਬੱਚੇ ਦੀ ਹਨਾ, ਕਿਆ ਬਾਤ ਹੈ ਯਾਰ।
ਪੂਰਾ ਠੰਡਾ ਬੱਚਾ, ਕੋਈ ਐ ਨਹੀਂ ਡਾਕਟਰ ਗਰਮ।
ਹੂੰ ਬਿਊਟੀਫੁੱਲ ਆ, ਸਹੀ ਆ।
ਬਾਕੀ ਮੱਥਾ ਮੁੱਥਾ ਇਹਦਾ ਵੀ ਚਿੱਟਾ ਹੈਗਾ।
ਮੱਥਾ ਜਮਾ ਚਿੱਟਾ, ਬੋਦੀ ਬਾਦੀ ਪੂਰੀ ਚੰਗੀ ਆ ਕਰਮ ਵਾਲੀ ਦੀ।
ਹੂੰ
ਲੈ ਝੋਲੀ ਕਿਵੇਂ ਆ ਇਹਦੀ ਬਾਈ?
ਝੋਲੀ ਡਾਕਟਰ ਦਿਖਾ ਦਿਓ, ਚਾਰ ਹੀ ਥਣ,
ਚਾਰ ਹੀ ਥਣ ਹੋਣਗੇ, ਕੋਈ ਫੋਟ ਨਿਸ਼ਾਨ। ਕਿਆ ਬਾਤ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ। ਤੇ ਮੁੱਲ ਜਾਇਜ਼ ਉਪਰਾ, ਬਾਹਲਾ ਮੁੱਲ ਨਹੀਂ ਕਰਦੇ, ਖਿੱਚ ਕੇ ਮੁੱਲ ਰੱਖਾਂਗੇ ਬਾਈ।
ਮੁੱਲ ਜਾਇਜ਼ ਹੋਊ ਡਾਕਟਰ।
ਕਹਿੰਦਾ ਮੁੱਲ ਆ ਜਿਹੜਾ ਬੱਚੀ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਹੋਊਗਾ। ਬੱਚੇ ਸਾਰੇ ਚੰਗੇ ਆ ਬਾਈ, ਇੱਕ ਦੂਜੀ ਤੋਂ ਵੱਧ ਕੇ ਬੱਚੇ ਆ ਕੁਆਲਿਟੀ ਦੇ। ਲੈ ਤੁਹਾਨੂੰ ਤੁਹਾਨੂੰ ਕੇ ਕੁਆਲਿਟੀ ਭਰੀ ਆ। ਅੱਗੇ ਬਾਈ ਲਾਸਟ, ਕਿੰਨੀ ਕੁ ਉਮਰ ਹੈ ਇਹਦੀ ਕਰਮ ਵਾਲੀ?
ਅੱਗੇ ਲਾਸਟ ਆ ਗਈ ਬੱਸੀ ਡਾਕਟਰ। ਇਹ ਟੀਕੇ ਦੇ ਕਾਬਲ ਡਾਕਟਰ ਹੈ, ਇਹ ਵੀ ਦੰਦੋਂ ਖੀਰੀ ਆ, ਦਿਖਾ ਦਿੰਨੇ ਆਪਾਂ,
ਦੰਦੋਂ ਖੀਰੀ ਆ, ਦੰਦ ਦਿਖਾ ਦਿੰਦੇ ਆ ਬਾਈ। ਕਹਿੰਦਾ ਜਮਾ ਬਈ ਟੀਕੇ ਦੇ ਕਾਬਲ ਆ, ਜਮਾ ਖੀਰੀ ਆ ਬਾਈ, ਓਕੇ ਆ।
ਕੱਚੀ ਖੀਰੀ ਹੈ,
ਨਾਸਾਂ ਗੁਲਾਬੀ, ਜਿਹੜੀ ਮਰਜ਼ੀ ਬੱਚੀ ਦੇਖ ਲਓ, ਨਾਸਾਂ ਗੁਲਾਬੀ ਆ ਹਨਾ।
ਗੁਲਾਬੀ ਨਾਸਾਂ ਡਾਕਟਰ, ਸਾਰਿਆਂ ਬੱਸਿਆਂ ਦੇ ਨਾਸਾਂ ਗੁਲਾਬੀ ਡਾਕਟਰ ਅੱਜ।
ਤੇ ਪ੍ਰਿੰਟ ਵੀ ਕਰਮ ਵਾਲੀਆਂ ਦੇ ਐ ਮੰਨ ਕੇ ਚੱਲ ਜਿਵੇਂ ਆਪਾਂ ਆਪ ਨੀ ਪ੍ਰਿੰਟ ਕਰੀਆਂ ਹੁੰਦੀਆਂ, ਉਹ ਸਿਸਟਮ ਆ।
ਹਾਂ ਹਾਂ, ਭਰੀਆਂ ਪੰਗਾ ਪ੍ਰਿੰਟ ਕਰਨ ਡਾਕਟਰ ਬੱਸੀਆਂ।
ਹਾਂ ਐ ਵੀ ਜਿਵੇਂ ਆਪ ਮੰਨ ਕੇ ਚੱਲ ਵੀ ਜ਼ਿਆਦਾ ਵਾਈਟ ਪ੍ਰਿੰਟ ਜਿਹੜਾ ਜ਼ਿਆਦਾ ਵਿਕਦਾ, ਜ਼ਿਆਦਾ ਮੰਗ ਆ।
ਹਾਂ, ਜਿਹੜਾ ਚੱਲਦਾ ਉਹੀ ਪ੍ਰਿੰਟ ਹੈਗਾ
ਹਾਂ ਇਹ ਬਰੀਡ ਦੀ ਜ਼ਿਆਦਾ ਮੰਗ ਆ।
ਇਹ। ਹਾਂ, ਇਹ ਪ੍ਰਿੰਟ ਦੀ ਮੰਗ ਬਹੁਤ ਆ ਡਾਕਟਰ।
ਮੰਨ ਕੇ ਚੱਲ ਯਾਰ ਅੱਜ ਆਪਾਂ ਪਾਲਦੇ ਵੀ ਆ, ਮੂਹਰੇ ਵੇਚਣੀ ਵੀ ਆ, ਉਦੋਂ ਵੀ ਮੰਨ ਕੇ ਚੱਲ ਕਾਲੀ ਨਾਲੋਂ ਇਹਦਾ ਮੰਨ ਕੇ ਚੱਲ ਰੇਟ ਦੁੱਗਣਾ ਹੁੰਦਾ ਕਿ ਨਹੀਂ।
ਹਾਂ ਹਾਂ, ਦੁੱਗਣਾ ਹੋਊਗਾ ਡਾਕਟਰ, ਪੈਸੇ ਪਟਾ ਕੇ ਜਾਣਗੇ ਜੇ ਅੱਜ ਆਪਾਂ ਪੈਸੇ ਭਰ ਦਿਆਂਗੇ।
ਹਾਂ ਫਰਕ ਪੈ ਜਾਂਦਾ। ਹੂੰ ਸਹੀ ਗੱਲ ਆ ਬਾਈ, ਕਿਆ ਬਾਤ ਆ। ਹੁਣ ਆ ਬੱਚੀ ਆ ਟੀਕੇ ਦੇ ਜਮਾ ਕਾਬਲ, ਆਉਂਦੇ ਸਾਲ ਨੂੰ ਇਹਨੇ ਕਰਮ ਵਾਲੀ ਨੇ ਸੂ ਪੈਣਾ ਕਿ ਨਹੀਂ, ਕੋਈ ਇਹਨੂੰ ਮੰਨ ਕੇ ਚੱਲ ਵੀ ਜ਼ਿਆਦਾ ਲੋੜ ਨਹੀਂ ਹੈਗੀ, ਚਾਰ ਤੇ ਕਰਮ ਵਾਲੀ ਨੇ ਪਲ ਜਾਣਾ।
ਜਮਾ ਕਾਬਲਾ ਡਾਕਟਰ ਤਾਂ ਸੂ ਪੈਣਾ ਇਹਨੇ ਆਉਂਦੇ ਸਾਲ ਨੂੰ। ਬਸ ਚਾਰ ਤੇ ਡਾਕਟਰ ਦਾ ਮਹੀਨੇ ਚ ਮੰਨ ਕੇ ਚੱਲ ਟੀਕਾ ਲਾ ਜਾਣਾ ਬੱਚੀ ਨੇ।
ਹੂੰ ਬਿਊਟੀਫੁੱਲ ਬਰੀਡ ਫੁੱਲ, ਕੱਦ ਫੁੱਲ, ਥਣ ਚਾਰ।
ਚਾਰ ਹੀ ਥਣ ਡਾਕਟਰ।
ਠੀਕ ਆ ਬਾਈ, ਨੇੜ ਤੋਂ ਚੈੱਕ ਕਰਵਾਵਾਂਗੇ।
ਨਿਸ਼ਾਨ ਵੀ ਨਹੀਂ ਇਹਦੇ, ਜਿਹੜੀ ਚੀਜ਼ ਹੋਊਗੀ ਆਪਾਂ ਵੀਡੀਓ 'ਚ ਹੀ ਦੱਸ ਦਿੰਨੇ ਹੁੰਦੇ ਆ।
ਲੈ ਬਾਈ, ਚਾਰ ਥਣ, ਕਿਆ ਬਾਤ ਆ, ਫੁੱਲ ਬਰੀਡ ਆ। ਫੇਸ ਦੇਖੋ ਕਰਮ ਵਾਲੀ ਦਾ, ਬੋਦੀ ਬਾਦੀ ਪੂਰੀ ਚੰਗੀ ਆ। ਤੇ ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਰੱਖਾਂਗੇ, ਬਾਹਲਾ ਮੁੱਲ ਨਹੀਂ ਕਰਦੇ, ਖਿੱਚ ਕੇ ਮੁੱਲ ਹੋਊਗਾ। ਬੱਚੇ ਸਾਰੀ ਇੱਕ ਦੂਜੇ ਤੋਂ ਵੱਧ ਕੇ ਆ, ਜਿੰਨਾ ਬੋਲਦਾ ਓਨਾ ਥੋੜਾ।
ਸਾਰੇ ਬੱਚੇ ਚੰਗੇ ਆ ਡਾਕਟਰ।
ਦੁੱਧ ਆ ਜਿਹੜਾ ਦੁੱਧ ਬਾਈ ਸੇਵਾ ਦਾ, ਠੀਕ ਹੈ ਕਿ ਨਹੀਂ?
ਦੁੱਧ ਦਾ ਸੇਵਾ ਦਾ ਡਾਕਟਰ।
ਬੱਚਿਆਂ ਕੰਨੀਓ ਕੋਈ ਘਾਟ ਨਹੀਂ, ਬੱਚੇ ਫੁੱਲ ਬਰੀਡ ਵਾਲੇ।
ਹਾਂ, ਬੱਚਿਆਂ ਕਨੋਂ ਕੋਈ ਕਮੀ ਨਹੀਂ, ਬੱਚੇ ਸਾਰੇ ਬਰੀਡ 'ਚ ਆ।
ਹਾਂ, ਇਹ ਨਹੀਂ ਹੈਗਾ ਵੀ ਬੱਚੇ ਦੁੱਧ ਵਾਲੇ ਨਹੀਂ, ਬੱਚੇ ਸਾਰੇ ਬਰੀਡ ਵਾਲੇ ਆ ਗਏ।
ਹਾਂ ਹਾਂ, ਬੱਚੇ ਸਾਰੇ ਦੁੱਧ ਵਾਲੇ ਡਾਕਟਰ।
ਕੱਲੀ ਕੱਲੀ ਤੇ ਕੈਮਰਾ ਚਾਹੇ ਦੁਬਾਰੇ ਮਾਰ ਦਿੰਦੇ। ਲੈ ਜਿਵੇਂ ਹੁਣ ਆਹ ਬੱਚੇ ਆ ਯਾਰ, ਇਹ ਦੁੱਧ ਕਿਵੇਂ ਨਾ ਦੇਣਗੇ?
ਹਾਂ ਹਾਂ, ਬੱਚੇ ਡਾਕਟਰ ਹੈ ਹੀ ਬੜੇ ਚੰਗੇ ਹੈਗੇ।
ਸਹੀ ਆ, ਬੱਚੇ ਪਲੇ ਵੇ ਬਹੁਤ ਆ ਨਾ, ਬਰੀਡ ਫੁੱਲ ਆ ਗਏ, ਕੋਈ ਹੱਡਲ ਨਹੀਂ ਹੈਗੇ, ਇੱਕ ਨੰਬਰ ਬੱਚੇ ਆ ਗਏ। ਤੇ ਕਿਸੇ ਵੀਰ ਨੂੰ ਬਾਈ ਕੋਈ ਵੀ ਪਸੰਦ ਆਵੇ ਤਾਂ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।